ਤੇ ਉਹ ਐਵੇਂ ਅੱਗ ਦੇ ਵਿੱਚ ਸੜਿਆ। ਮਾਤਾ ਨਸੀਬ ਕੌਰ ਦੇ ਉਹ ਬੋਲ ਸੀ, ਭਾਈ ਬਲਵਿੰਦਰ ਸਿੰਘ ਜਟਾਣੇ ਦੇ। ਬਣੂਗੀ ਤੇ ਬਣੂਗੀ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਬੜੇ ਪਿਆਰ ਦੇ ਨਾਲ, ਸਿੱਕਰੀ ਬੈਠਾ ਸੀ ਕੁਰਸੀ, ਕੁਰਸੀ ਸਿੰਘ ਜਟਾਣੇ ਨੇ ਆਖਿਆ, ਕਹਿੰਦਾ ਜੇ ਤੇਰੀ ਹਿੰਡ ਹੈ ਕਿ ਨਹਿਰ ਬਣੂਗੀ ਤੇ ਮੇਰੀ ਵੀ ਹਿੰਡ ਹੈ, ਨਹਿਰ ਬਣੂਗੀ, ਬਣੂਗੀ ਤੇਰੇ ਖੂਨ ਦੀ। 90 ਜਦ ਆਇਆ, ਹੋ 23 ਜੁਲਾਈ 1990 ਜਦ ਆਇਆ, ਹੋ 23 ਜੁਲਾਈ 1990 ਜਦ ਆਇਆ, ਹੋ 23 ਜੁਲਾਈ 1990 ਜਦ ਆਇਆ, ਹੋ। ਸਿੱਖ ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਗਏ। ਆਓ, ਆਖਰੀ ਚੀਜ਼ ਪੜ੍ਹ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਅੱਜ ਵੀ ਅਸੀਂ ਸਪੀਚਾਂ ਸੁਣਦੇ ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉਹ ਮਨ ਦੇ ਵਿੱਚ ਜੋਸ਼ ਭਰਦਾ ਹੈ। ਉਹਨਾਂ ਦੀਆਂ ਸਪੀਚਾਂ ਸੁਣਦੇ ਹਾਂ। ਨੌਜਵਾਨ ਪੀੜ੍ਹੀ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਨ੍ਹਾਂ ਨੇ ਘਰ ਦੇ ਵਿੱਚੋਂ ਨਸ਼ਾ ਮੁਕਾਇਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸਪੀਚ ਸੁਣ ਕੇ ਅੱਜ ਵੀ ਜੋਸ਼ ਭਰਦਾ ਹੈ।
ਸੰਤ ਜਰਨੈਲ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਸੰਤ ਜਰਨੈਲ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਸੰਤ ਜਰਨੈਲ ਸਿੰਘ ਦੀ।
ਆ ਜਾਂਦੀ ਹੈ ਤੇ ਚੰਨਾ ਕਹਿੰਦਾ ਹੈ, ਜਟਾਣਿਆ, ਤੇਰੀ ਬੜੀ ਲੋੜ ਹੈ, ਤੂੰ ਸਿੱਖ ਕੌਮ ਦੀ ਖਾਤਰ ਬੜਾ ਕੁਝ ਕਰਨਾ, ਤੂੰ ਮੈਨੂੰ ਛੱਡ ਕੇ ਚਲੇ ਜਾ। ਭਾਈ ਬਲਵਿੰਦਰ ਸਿੰਘ ਜਟਾਣਾ ਕਹਿੰਦਾ, ਜਦੋਂ ਘਰੋਂ ਤੁਰੇ ਸੀ ਨਾ, ਅਰਦਾਸ ਕਰਕੇ ਤੁਰੇ।
ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ। ਹੋਰ ਬੁਲਾਓ।
ਮੇਲੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 20ਵਾਂ ਮੇਲਾ ਬਾਬਾ ਵੀਰ ਸਿੰਘ ਸ਼ਹੀਦ ਦਾ ਮਨਾਇਆ ਜਾ ਰਿਹਾ। 20ਵਾਂ ਗੁਰਪੁਰਬ, 20 ਸਾਲ ਹੋ ਗਏ ਸਾਨੂੰ ਮਨਾਉਂਦਿਆਂ ਨੂੰ। ਤੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ 43 ਅਖੰਡਾਂ ਪਾਠਾਂ ਦੇ ਭੋਗ ਪਾਏ ਗਏ ਆ। ਤੇ ਬਾਅਦ ਸ਼ਰਦਾਈਆਂ, ਮਿੱਠੇ ਜਲ ਦੀਆਂ ਛਬੀਲਾਂ ਤੇ ਜਸ ਕੀਰਤਨ ਹੋ ਰਿਹਾ, ਦੀਵਾਨ ਸਜੇ ਆ, ਵੱਡੇ ਵੱਡੇ ਢਾਡੀ ਰਾਗੀ। ਤੇ ਸ਼ਾਮ ਨੂੰ ਬਹੁਤ ਤਕੜਾ ਮੈਚ ਹੋ ਰਿਹਾ, ਇੱਕ ਲੜਕੀਆਂ ਦਾ ਹੋ ਰਿਹਾ ਤੇ ਇੱਕ ਮੁੰਡਿਆਂ ਦਾ ਹੋ ਰਿਹਾ, ਬਾਬਾ ਨਾਮਦੇਵ ਕਲੱਬ ਗੁਰਦਾਸਪੁਰ ਤੇ ਦੂਜਾ ਲੱਧੂ, ਪ੍ਰੀਤ ਲੱਧੂ ਦੀ ਟੀਮ ਨਾਲ ਹੋ ਰਿਹਾ। ਤੇ ਜਿਹੜਾ ਲੜਕੀਆਂ ਦਾ ਮੈਚ ਆ, ਉਹ kapurthala ਤੇ ਜਲੰਧਰ ਵਿਚਕਾਰ ਹੋ ਰਿਹਾ।
ਗੱਲ ਕਰੀਏ ਆਪਾਂ ਜੇ ਬਾਬਾ ਜੀ ਸੰਗਤਾਂ ਦੀ, ਸੰਗਤਾਂ ਹੁੰਮ ਹੁਮਾ ਕੇ ਬੜੀ ਸ਼ਰਧਾ ਨਾਲ ਇੱਥੇ ਆਈਆਂ।
ਸਾਹਿਬ।
ਕੀ ਕੀ ਪ੍ਰਬੰਧ ਕੀਤੇ?
ਇਹ ਸੰਗਤਾਂ ਦੀ ਬੜੀ ਕਿਰਪਾ ਜੀ, ਇੱਥੇ ਜੋ ਵੀ ਸੰਗਤਾਂ ਨੂੰ ਚਾਹੀਦਾ, ਦਵਾਈ ਦੀ ਸਹੂਲਤ ਵੀ ਫ੍ਰੀ ਦਿੱਤੀ ਗਈ ਹੈ ਜੀ। ਉਹ ਵੀ ਮੈਡੀਕਲ ਕੈਂਪ ਲਾਇਆ ਹੋਇਆ। ਸੰਗਤਾਂ ਦੇ ਵਾਸਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਲੱਸੀਆਂ, ਜਲੇਬਾਂ ਦੇ ਲੰਗਰ, ਚਾਹ ਪਕੌੜਿਆਂ ਦੇ ਲੰਗਰ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਜੀ।
ਤੇ ਬਾਬਾ ਜੀ ਗੱਲ ਕਰੀਏ ਆਪਾਂ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਪਿੰਡ?
NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ। ਛਬੀਲਾਂ ਉਹਨਾਂ ਵੱਲੋਂ ਲਾਈਆਂ ਗਈਆਂ, ਦਵਾਈ ਦੇ ਕੈਂਪ ਉਹਨਾਂ ਵੱਲੋਂ ਲਾਏ ਗਏ ਆ। ਬਾਕੀ ਸਰਬੱਤ ਨਗਰ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ।
ਅੱਜ ਕੱਲ੍ਹ ਦੀ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨ ਮੈਂ ਪੀੜ੍ਹੀ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਤਕੜੇ ਹੋ ਕੇ ਗੁਰੂ ਘਰਾਂ ਨਾਲ ਜੁੜੋ ਤੇ ਨਸ਼ਿਆਂ ਦਾ ਤਿਆਗ ਕਰੋ। ਇਹ ਜਿਹੜੇ ਨਸ਼ੇ ਆ, ਲੋਕਾਂ ਦੇ ਘਰ ਬਰਬਾਦ ਕਰ ਦਿੰਦੇ ਆ। ਗੁਰੂ ਸਾਹਿਬ ਦੇ ਚਰਨੀਂ ਲੱਗੋ ਤੇ ਨਸ਼ਿਆਂ ਦੇ ਕੋਹੜ ਤੋਂ ਬਚ ਕੇ ਰਹੋ।
ਬਾਬਾ ਜੀ, ਅੱਜ ਕੱਲ੍ਹ ਵੇਖਿਆ ਬਾਰਡਰ ਤੇ ਜੰਗਾਂ ਵੀ ਲੱਗੀਆਂ ਹੋਈਆਂ, ਹਰ ਪਾਸੇ ਤਰਾਹੀ ਮਾਮ ਹੋਣ ਡਿਆ, ਜੰਗਾਂ ਲੱਗੀਆਂ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਉਹ ਜੀ ਜਿਹੜੀ ਜੰਗ ਵਾਲੀ ਗੱਲ ਆ ਤੇ ਬਹੁਤ ਹੀ ਮਾੜੀ ਗੱਲ ਆ। ਇਹ ਤਾਂ ਰੱਬ ਕਿਰਪਾ ਕਰੇ, ਇਸ ਤਰ੍ਹਾਂ ਹੀ ਸਮਝੌਤਾ ਕੀਤਾ ਜਾਵੇ, ਸਾਡਾ ਦੇਸ਼ ਬਚ ਜੇ, ਦੋਵੇਂ ਦੇਸ਼ ਬਚ ਜਾਣ, ਪਾਕਿਸਤਾਨ ਵੀ ਸਾਡਾ ਤੇ ਹਿੰਦੁਸਤਾਨ ਵੀ ਸਾਡਾ ਜੀ।
ਅਸੀਂ ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਤੇ ਵਿਦੇਸ਼ਾਂ ਵਿੱਚ ਵੀ ਨੇ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਤਾਂ ਮੈਂ ਇਹੋ ਅਪੀਲ ਕਰਦਾ ਵੀ ਗੁਰੂ ਸਾਹਿਬ ਅਗਾੜੀ ਅਰਦਾਸ ਕਰੋ, ਸਾਡੇ ਪੰਜਾਬ ਦੇ ਲਾਗੇ ਬੰਨੇ ਵੀ ਜੰਗ ਲੱਗੇ ਨਾ ਦੋਵਾਂ ਮੁਲਕਾਂ ਵਿੱਚ, ਤਾਂ ਭਲਾ ਸਾਡਾ।
ਠੀਕ ਹੈ ਬਾਬਾ ਜੀ। ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ ਤੇ ਸਾਡੇ ਨਗਰ ਤੇ ਹਰ ਸਾਲ ਹੀ ਇਦਾਂ ਹੀ ਸੰਗਤਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਮੇਲੇ ਮਨਾਏ ਜਾਂਦੇ ਆ ਤੇ ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ। ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਕਾਰਜ ਚੱਲਦੇ ਆ ਤੇ ਸਾਰੇ ਚੜ੍ਹਦੀ ਕਲਾ ਦੇ ਨਾਲ ਕਾਰਜ ਹੋ ਰਹੇ ਆ। ਸਤਿਗੁਰਾਂ ਦੀ ਬੜੀ ਕਿਰਪਾ, ਮਹਾਰਾਜ ਇਸੇ ਤਰ੍ਹਾਂ ਹੀ ਸੰਗਤਾਂ ਦਾ ਪ੍ਰੇਮ ਪਿਆਰ ਬਖਸ਼ਦਾ ਰਹੇ ਤੇ ਰਲ ਮਿਲ ਕੇ ਸੰਗਤਾਂ ਵੱਧ ਚੜ੍ਹ ਕੇ ਲਾਹੇ ਲੈਂਦੀਆਂ।
ਬਾਬਾ ਜੀ, ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਇਹੋ ਬੇਨਤੀ ਆ ਕਿ ਸਤਿਗੁਰਾਂ ਦੇ ਚਰਨਾਂ ਨਾਲ ਲੱਗੋ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਖੰਡੇ ਬਾਟੇ ਦਾ ਤੇ ਨਸ਼ਿਆਂ ਤੋਂ ਰਹਿਤ ਹੋ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ।